ਸਤਿਕਾਰਯੋਗ ਦੋਸਤੋ, ਸਾਡਾ ਮੁਲਕ ਜਿਹੜਾ ਭਾਰਤ ਹੈ, ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰਕ ਦੇਸ਼ ਕਿਹਾ ਜਾਂਦਾ ਹੈ। ਪੰਚਾਇਤਾਂ ਤੋਂ ਲੈ ਕੇ ਲੋਕ ਸਭਾ ਤੱਕ ਦੀਆਂ ਇੱਥੇ ਵੋਟਾਂ ਪੈਂਦੀਆਂ ਹੀ ਰਹਿੰਦੀਆਂ, ਕਦੇ ਰਾਜ ਸਭਾ, ਕਦੇ ਲੋਕ ਸਭਾ, ਕਦੇ ਵਿਧਾਨ ਸਭਾ, ਕਦੇ ਪੰਚਾਇਤ ਇਲੈਕਸ਼ਨ। ਤੇ ਆ ਹੁਣ ਜਿਹੜਾ ਦ੍ਰਿਸ਼ ਆਪਾਂ ਦੇਖਿਆ, ਇਹ ਪੰਚਾਇਤ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੀਆਂ ਨਾਮਜ਼ਦਗੀਆਂ ਤੋਂ ਪਹਿਲਾਂ ਜਿਹੜੇ ਦ੍ਰਿਸ਼ ਸਾਨੂੰ ਦੇਖਣ ਨੂੰ ਮਿਲੇ ਹੈਗੇ, ਉਹ ਤੁਸੀਂ ਸਾਰਿਆਂ ਨੇ ਦੇਖ ਲਿਆ ਕਿ ਪੱਗਾਂ ਲਾਹ ਦਿੱਤੀਆਂ ਗਈਆਂ ਤੇ ਪੱਗਾਂ ਦੇ ਉੱਤੇ ਪ੍ਰਤੀਕਿਰਿਆ ਵੀ ਦਿੱਤੀ ਹੈ ਇੱਕ ਲੀਡਰ ਨੇ, ਤਾਂ ਉਹ ਕਹਿੰਦਾ ਫੇਰ ਕੀ ਹੋ ਗਿਆ, ਪੱਗਾਂ ਲਹਿੰਦੀਆਂ ਰਹਿੰਦੀਆਂ, ਇਹਨਾਂ ਨੂੰ ਕਿਹੜਾ ਕਿੱਲ ਲੱਗੇ ਹੁੰਦੇ ਨੇ। ਜਾਣੀ ਇਸ ਤਰ੍ਹਾਂ ਦੀਆਂ ਗੱਲਾਂ ਵੀ ਇਹ ਨਾਰਮਲ ਜਿਹੀ ਗੱਲ ਹੈ, ਇਹਨੂੰ ਕਹਿੰਦੇ ਅਸੀਂ ਲੋਕਤੰਤਰ ਹੈ, ਪਰ ਲੋਕਤੰਤਰ ਦੇ ਵਿੱਚ ਪੱਗਾਂ ਲਹਿਣ, ਕਾਗਜ਼ ਪਾੜੇ ਜਾਣ, ਕਾਗਜ਼ ਖੋਹੇ ਜਾਣ, ਇੱਕ ਦੂਜੇ ਦੇ ਕੱਪੜੇ ਪਾੜੇ ਜਾਣ, ਧੱਕਾ ਮੁੱਕੀ ਹੋਵੇ, ਉਹ ਕੋਈ ਖੋਹ ਕੇ ਭੱਜਿਆ ਜਾਂਦਾ, ਕੋਈ ਕੁਛ, ਇਸ ਤਰ੍ਹਾਂ ਦੇ ਦ੍ਰਿਸ਼ ਹੈ ਜਿਹੜੇ, ਕੀ ਇਹ ਲੋਕਤੰਤਰ ਦੀ ਡੈਫੀਨੇਸ਼ਨ ਹੈ? ਕੀ ਇਹ ਲੋਕਤੰਤਰ ਦੀ ਪਰਿਭਾਸ਼ਾ ਹੈਗੀ ਹੈ? ਲੋਕਤੰਤਰ ਇਸੇ ਤਰ੍ਹਾਂ ਦਾ ਹੀ ਹੁੰਦਾ ਹੈ? ਨਹੀਂ, ਇਹਨੂੰ ਦੇਖ ਕੇ ਤਾਂ ਐਂ ਲੱਗਦਾ ਕਿ ਜਿਸ ਕੀ ਲਾਠੀ ਉਸ ਕੀ ਭੈਂਸ, ਜਿਹੜਾ ਧੱਕਾ ਕਰ ਗਿਆ ਪੁਗਾ ਗਿਆ ਪੁਗਾ ਗਿਆ, ਤੇ ਜੇ ਕੋਈ ਕਮਜ਼ੋਰ ਹੈ ਤਾਂ ਰਹਿ ਗਿਆ। ਇਹੋ ਜਿਹੇ ਦ੍ਰਿਸ਼ ਵੇਖ ਕੇ ਕੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਸੋਚ ਸਕਦੇ ਹੋ ਕਿ ਕੋਈ ਸ਼ਰੀਫ ਆਦਮੀ, ਜਿਹਨੂੰ ਅਸੀਂ ਰੀਅਲ ਦੇ ਵਿੱਚ, ਅਸਲ ਦੇ ਵਿੱਚ ਆਮ ਆਦਮੀ ਕਹਿੰਦੇ ਆ, ਉਹ ਸੋਚ ਸਕਦਾ ਕਿ ਮੈਂ ਵੀ ਚੋਣ ਲੜ ਸਕਦਾ? ਇਹਦਾ ਜਵਾਬ ਮੈਂ ਤੁਹਾਡੇ ਕੋਲੋਂ ਚਾਹੁੰਦਾ, ਤੁਸੀਂ ਆਪਦੀ ਰਾਏ ਜ਼ਰੂਰ ਦਿਓ। ਤੇ ਕਈ ਲੋਕਾਂ ਨਾਲ ਜਦੋਂ ਇਹ ਗੱਲ ਕਰੀਦੀ ਹੈ, ਇਸ ਮਸਲੇ ਦੇ ਉੱਤੇ ਡਿਸਕਸ਼ਨ ਕਰੀਦੀ ਹੈ, ਤਾਂ ਉਹ ਇਹ ਇਹ ਗੱਲ ਕਹਿ ਕੇ ਜਿਹੜਾ ਹੁਣ ਜੋ ਦ੍ਰਿਸ਼ ਹੋ ਰਿਹਾ ਹੈ, ਉਹ ਇਹ ਕਹਿ ਦਿੰਦੇ ਨੇ ਜਿਹੜੇ ਕਿ ਸੱਤਾਧਾਰੀ ਪਾਰਟੀ ਨਾਲ ਹਮਦਰਦੀ ਰੱਖਦੇ ਹੁੰਦੇ ਨੇ, ਜੀ ਪਹਿਲਾਂ ਵਾਲੀਆਂ ਵੀ ਐਵੇਂ ਕਰਦੀਆਂ ਸੀਗੀਆਂ ਸ- ਸਰਕਾਰਾਂ ਜਿਹੜੀਆਂ ਹੁੰਦੀਆਂ ਸੀ, ਪਹਿਲੀਆਂ ਪਾਰਟੀਆਂ ਵੀ ਐਵੇਂ ਕਰਦੀਆਂ ਰਹੀਆਂ। ਬਿਲਕੁਲ, ਪਹਿਲਾਂ ਵਾਲੀ ਪਾਰਟੀ ਜਿਹੜੀ ਪਹਿਲਾਂ ਸੱਤਾ ਦੇ ਵਿੱਚ ਸੀ ਉਹ ਵੀ ਕਰਦੀ ਰਹੀ ਹੈ, ਜਿਹੜੇ ਉਸ ਤੋਂ ਪਹਿਲਾਂ ਸੀ ਉਹ ਵੀ ਕਰਦੇ ਰਹੇ ਨੇ, ਉਸ ਤੋਂ ਪਹਿਲਾਂ ਵੀ ਕਰਦੇ ਰਹੇ, ਕਰਦੇ ਰਹੇ ਆ ਸਾਰੇ। ਪਰ ਆਹ ਜਿਹੜੀ ਹੁਣ ਸੱਤਾ ਦੇ ਵਿੱਚ ਹੈ ਪਾਰਟੀ ਪੰਜਾਬ ਦੇ ਵਿੱਚ, ਇਹਨਾਂ ਨੇ ਇੱਕ ਨਵਾਂ ਜਿਹੜਾ ਪੈਟਰਨ ਸੀ, ਇੱਕ ਨਵਾਂ ਪੈਮਾਨਾ ਜਿਹੜਾ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਸੀ। ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਬੜਾ ਸੋਹਣਾ ਨਾਅਰਾ ਦਿੱਤਾ ਸੀ ਕਿ ਅਸੀਂ ਰਾਜਨੀਤੀ ਕਰਨ ਨਹੀਂ ਆਏ, ਅਸੀਂ ਰਾਜਨੀਤੀ ਬਦਲਣ ਆਏ ਹਾਂ। ਕੀ ਰਾਜਨੀਤੀ ਬਦਲੀ ਹੈ ਕੋਈ? ਇਹ ਮੈਂ ਤੁਹਾਡੇ ਕੋਲੋਂ ਰਾਏ ਮੰਗਣੀ ਚਾਹੁੰਦਾ, ਕਿਰਪਾ ਕਰਕੇ ਇਹਦੇ ਉੱਤੇ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ। ਔਰ ਕਈ ਦੋਸਤ ਆ ਜਿਹੜੇ ਉਹ ਮਨੀਸ਼ ਸਿਸੋਦੀਆ ਜੀ ਨੇ ਜਿਹੜਾ ਬੋਲਿਆ ਸੀ ਸਾਮ ਦਾਮ ਦੰਡ ਭੇਦ ਵਾਲੀ ਗੱਲ, ਉਹ ਵੀ ਇਹ ਸਾਰਾ ਕੁਝ, ਕਿਉਂਕਿ ਕੇਜਰੀਵਾਲ ਜੀ ਤੇ ਸਿਸੋਦੀਆ ਜੀ ਦਾ ਇਹ ਬਿਆਨ ਆ ਟਕਰਾਵਾਂ ਬਿਆਨ ਹੈ ਆਪਸ ਦੇ ਵਿੱਚ ਹੀ, ਦੋਨੋਂ ਸੀਨੀਅਰ ਲੀਡਰ ਨੇ। ਕੇਜਰੀਵਾਲ ਜੀ ਕਨਵੀਨਰ ਨੇ, ਵੱਡੇ ਨੇ, ਕੌਮੀ ਪ੍ਰਧਾਨ ਨੇ ਉਹ। ਤਾਂ ਇਹ ਸਾਰਾ ਕੁਝ ਸਾਹਮਣੇ ਰੱਖ ਕੇ ਕੀ ਕੋਈ ਫਰਕ ਪਿਆ ਲੱਗਦਾ ਹੈ ਕਿ ਜੈਸੇ ਥੇ ਵਾਲੀ ਪੋਜੀਸ਼ਨ ਹੈ, ਕਿ ਜਿਹੋ ਜਿਹਾ ਪਹਿਲਾਂ ਸੀ ਹਾਲ ਉਹੋ ਜਿਹਾ ਹੋਣਾ ਹੈ, ਜਾਂ ਕੋਈ ਚੇਂਜ ਹੈ, ਤਬਦੀਲੀ ਹੈ? ਨਿਰਪੱਖ ਹੋ ਕੇ ਲੋਕਤੰਤਰ ਨੂੰ ਸਾਹਮਣੇ ਰੱਖ ਕੇ ਗੱਲ ਕਰਨੀ ਹੈ, ਪਾਰਟੀਆਂ ਨੂੰ ਸਾਹਮਣੇ ਰੱਖ ਕੇ ਗੱਲ ਨਹੀਂ ਕਰਨੀ। ਮੈਂ ਤੁਹਾਡੇ ਤੋਂ ਰਾਏ ਮੰਗੀ ਹੈ, ਕਿਰਪਾ ਕਰਕੇ ਦੋਸਤੋ ਆਪਣੀ ਰਾਏ ਜ਼ਰੂਰ ਦਿਓ। ਤੇ ਦੂਸਰੀ ਗੱਲ ਹੈ, ਮੇਰਾ ਨਾਮ Megh Raj Ralla ਤੇ ਮੇਰੇ YouTube channel ਦਾ ਨਾਮ ਵੀ Megh Raj Ralla ਹੈ। ਉਹਦਾ ਸਬਸਕ੍ਰਾਈਬ ਵਾਲਾ ਬਟਨ ਦੱਬ ਕੇ ਮੈਨੂੰ ਉਹਦਾ ਦੋਸਤ ਜ਼ਰੂਰ ਬਣਾ ਲਿਆ ਕਰੋ, ਤੁਹਾਡੀ ਮਿਹਰਬਾਨੀ ਹੋਏਗੀ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਰਾਏ ਜ਼ਰੂਰ ਦਿਓ ਆਪਦੀ।